بہت ہی آدھری سب پہلا فتح پروان کرنی واحد واحر اج جب جس معاملے کی آپ ਪੰਜਾਬ ਦੇ ਕੋਡੇ-ਕੋਡੇ ਚ ਵਕਤਰ ਹੋਏ ਆ ਇਹ ਮਾਮਲਾ ਜਿਸ ਤੇ ਨਰਿੰਦਰਜੀਤ ਦੇ ਪਰਿਵਾਰ ਨੂੰ ਇਨਸਾਫ ਪਾਉਣ ਦਾ ਉਥੇ ਪੰਜਾਬ ਦੇ ਜਿਹੜੀ ਇੱਕ ਕੂਰਸੀਆ ਸਟੇਟ ਖੜੀ ਕੀਤੀ ਜਾ ਚੁੱਕੀ ਆ ਇਹ ਉਹਦੇ ਖਿਲਾਫ ਵੀ ਲੜਨ ਦਾ ਮੌਕਾ ਪੰਜਾਬ ਦੇ ਚਾਹਤ ਦਾ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ لاش کوئی آس بھی امید نہیں کی جا سکتی کیونکہ جی کوئی سیاسی راج ہوگا تو منیا جا سکتا سی پر ਜਿਆਦਾ ਨੇ ਖੁਦ ਆਪਣੀ ਮੌਤ ਐਲਾਨਿਆ ਹੋਇਆ ਪੰਜਾਬ ਦੀ ਬਾਗਦੋਰ ਪੰਜਾਬ ਦੀ ਪੁਲਿਸ ਨੂੰ ਸੌਂਪ ਦਿੱਤੀ ਤੇ ਹੁਣ ਮੁੱਖ ਮੰਤਰੀ ਦਾ ਨਹੀਂ ਪੰਜਾਬ ਦੇ ਡੀਜੀਪੀ ਗੌਰਵ ਯਾਦ ਦਾ ਹੱਥ ਮੋਂਗਾ ਉਹ ਐਸਐਸਪੀ ਨੂੰ ਪੁੱਛਦਾ ਕਿ ਇਸ ਮਹੀਨੇ ਕਿੰਨੇ ਇਨਕਾਊਂਟਰ ਕੀਤੇ ਆ ਉਹ ਸੋਸ਼ਲ ਮੀਡੀਆ ਤੇ ਉਹ ਵੈਰ ਵੀ ਹੋ ਰਿਹਾ ਡੀਜੀਪੀ ਦਾ ਸਿੱਧੀ ਨੂੰ ਕੀਤਾ ਮੈਸੇਜ ਜੇ ਕੋਈ ਅੰਦਾਜ਼ਾ ਲਗਾਇਆ ਜਾ ਸਕਦਾ ਤੇ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਕੀ ਆ ਇਥੇ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜਾ ਪੁਲਿਸ ਜ਼ਬਰ ਕਰਦੀ ਆ ਥਾਣਿਆਂ ਦੇ ਵਿੱਚ ਉਹਨੇ ਲਾਲ ਨਹੀਂ ਕੀਤਾ ਕਿ ਥਾਣਿਆਂ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਣੇ ਚਾਹੀਦੇ ਆ ਤਾਂ ਕਿ ਜੇ ਕਿਸੇ ਤੇ ਜ਼ਬਰਟਾਇਆ ਜਾਵੇ ਉਹ ਸੀਸੀਟੀਵੀ ਕੈਮਰਿਆਂ ਦੇ ਵਿੱਚ ਆ ਜੇ پر جا اس مرکنیاں عدالتہ نے کدھے جانر دی کوشش نہیں کیتی کہ جیڑے انہیں نے تسیہ کے اندرہ سی آئی ایس ای کا اوگے تو جرور سی سی ٹی وی کے امرے لگے رہا اور وہ سی آئی ایس کا دی انچارج ان کہ جیڑے انہیں ایس ایس پیانے جیڑے ਸੀ ਟੀਵੀ ਚ ਨਹੀਂ ਆਉਂਦੇ ਤੇ ਕੋਈ ਅਦਾਲਤ ਤੇ ਦੇਖਣਾ ਚਾਹੁੰਦੇ ਹਾਂ ਤੇ ਅਦਾਲਤਾਂ ਦੀ ਤੁਹਾਡੇ ਧਿਆਨ ਚਾਹੁੰਦਾ 455 ਫਰੀਦਕੋਟ ਦੇ ਵਿੱਚ ਫਰੀਦਕੋਟ ਚ ਜਾਮਨਾਂ ਦੇ ਡਰਕਟ ਬਹੁਤ nhiều ਠੇਕੇ ਦੇ ਚੜਦੇ ਆ ਕਿ ਉਹਦਾ ਸਾਰਾ ਪੈਸਾ ਸੈਕਸ਼ਨ ਰੈਟ ਤੇ ਡੀਸੀ ਦੇ ਕੋਲੇ ਜਾਂਦਾ ਕਿਤੇ ਲੋਕਾਂ ਤੇ ਨਹੀਂ ਲੱਗਦਾ ਸੀਗਾ ਅਦਾਲਤ ਦੇ ਵਿੱਚੋਂ ਜਾਮਨ ਖਾਨ ਦੇ ਬੱਚਿਆਂ ਤੇ ਫਰੀਦਕੋਟ ਦੇ ਜੱਜ ਨੇ ਹੁਕਮ ਦਿੱਤਾ ਪਾਚਾ ਦਰਜ ਕਰਨ ਦਾ ਕਿ ਪਾਇਆ ਜਾਵਣ ਖਾ ਗਏ ਇਥੋਂ ਪਾਇਆ ਜਾਵਣ ਖਾ ਗਏ ਬੱਚੇ 10-10 ਸਾਲਾਂ ਦੇ ਤੇ ਫਰੀਦਕੋਟ ਦੀ ਨਾਮ ਦੇ ਇੱਕ ਜੱਜ ਨੇ ਪਾਚੇ ਦਾ ਹੁਕਮ ਦਿੱਤਾ ਇੱਥੇ ਖੋਬ ਹੋ ਕੇ ਮਾਰ ਦਿੱਤਾ ਗਿਆ ਪੋਸਟ ਮਾਰਟਮ ਦੀ ਰਿਪੋਰਟ ਸੋਸ਼ਲ ਮੀਡੀਆ ਤੇ ਬਾਦ ਹੋਈਆ ਕਿਸੇ ਹਾਈ ਕੋਰਟ ਕਿਸੇ ਸੁਪਰੀਮ ਕੋਰਟ ਨੇ ਸੂਵ ਮੋਟੂ ਨੋਟ ਨਹੀਂ ਲਿਆ ਜਿਹੜਾ ਆਦਾਂਤਾ ਨੂੰ ਜਾਮਨ ਚੋਰੀ ਦਿਖਦੇ ਆ ਇਸ ਧਰਤੀ ਤੇ ਸਭ ਤੋਂ ਉੱਪਰਲੀ ਚੀਜ਼ ਜਿਹੜਾ ਮਨੁੱਖਤ ਉਹ ਕੋ ਕੋ ਕੇ ਮਾਰ ਦਿੱਤਾ ਗਿਆ ਉਹਦੇ ਤੇ ਆਦਾਂਤਾ ਚੋਕਲੇ ਕੋਈ ਸ਼ੂ ਹੋ ਮੋਟਾ ਹੋ ਸਾਡੇ ਆਦਾਂਤਾ ਦੀ ਉਹ ਕਿੰਨੀਆਂ ਤੋਂ ਸੰਵੇਦਨਸ਼ੀਲ ਆ ਪੰਜਾਬ ਦੇ ਤੇ ਇਸ ਮੁਰਮਤ ਦੇ ਲੋਕਾਂ ਦੇ ਪ੍ਰਤੀ ਇਸ ਮੁਲਕ ਦਾ ਢਾਂਚਾ ਜੋ ਇਸ ਮੋਤੀ ਦੇ ਰਾਜ ਕਾਲ ਦੇ ਵਿੱਚ ਹੋਰ ਨਿਕਲਿਆ ਤੁਸੀਂ ਦੇਖੋ ਆ ਕੁਛ ਮਹੀਨੇ ਪਹਿਲਾਂ ਦੀ ਗੱਲ ਆ ਕਿ ਗੁਜਰਾਤ ਹਾਈ ਕੋਰਟ ਦੇ ਵਿੱਚ ਇੱਕ ਰੇਪ ਦੀ ਵੀਰਤ ਪਹੁੰਚੀ ਉਹਨਾਂ ਗੈਂਗ ਰੇਪ ਹੋਇਆ ਸੀ ਉਹ ਗਰਭਵਤੀ ਹੋਗੀ ਉਹਨੇ ਕਾਹਤੇ ਮੈਨੂੰ ਅਬੋਰਸ਼ਨ ਦਾ ਅਜਾਜ ਚ ਦਿੱਤੀ ਜਾਵੇ ਗੁਜਰਾਤ ਹਾਈ ਕੋਰਟ ਨੇ 6 ਮਹੀਨਿਆਂ ਦੀ ਤਰੀਖ ਪਾਤੀ ਇਹਦੇ ਤਾਂ ਤੁਸੀਂ ਜੱਜਾਂ ਦੀ ਸੰਵੇਦਨਸ਼ੀਲਤਾ ਦਾ ਅੰਦਾਜ਼ਾ ਲਗਾਓ ਅਭੋਸ਼ਣ ਕੀ ਡਿਲੀਵਰੀ ਤੋਂ ਬਾਅਦ ਰਹਾ ਉਹ ਸੁਪਰੀਮ ਕੋਰਟ ਕੇ ਸੁਪਰੀਮ ਕੋਰਟ ਨੇ ਲਾਂਪਾਈ ਨਾਲੇ ਉਸ ਲੜਕੀ ਨੂੰ ਮਜਾਦ ਜਿਦੋਂ ਇਹ ਪੱਤਰ ਤੱਕ ਦਾ ਚਰਚਾ ਸਾਡੇ ਕਰ ਗਿਆ ਪਿਆ ਤਾਂ ਇਹਦੇ ਵਿੱਚ ਵਿੱਚ ਕਿਸ ਤੋਂ ਇਨਸਾਫ ਦੀ ਆਸ ਰੱਖਦੇ ਪੰਜਾਬ ਦੇ ਜਿਹੜੀ ਪ੍ਰੋਵਿੰਸ ਸਟੇਟ ਖੜੀ ਇੱਕ ਵੀ ਬੰਨੇ ਹੋਏ ਤਾਂ ਸੈਂਕੜੇ ਪਿੰਡ ਚਰਨੇ ਨੇ ਕੌਣ ਵਿਰੋਧ ਕਰੂ ਪੰਜਾਬ ਦੀਆਂ ਵਿਰੋਧੀ ਸਿਆਸੀ ਪਾਰਟੀਆਂ ਜਿਹੜੀਆਂ ਤੋਂਮਾਂ ਚ ਗਈਆਂ ਹੋਈਆਂ ਨੇ ਡ੍ਰੈਗ ਰੂਮ ਚ ਪੋਟਟਿਕ ਕਰਦੇ ਆ ਟਵਿੱਟਰ ਤੇ ਪਾਉਂਦੇ ਆ ਸੋਸ਼ਲ ਮੀਡੀਆ ਤੇ ਪਾਉਂਦੇ ਆ ਇਸ ਤੋਂ ਵੱਧ ਕੇ ਕੁਝ ਨਹੀਂ ਕਰਦੇ ਅਜਿਹੇ ਪੰਜਾਬ ਦੇ ਨ ਕਿਸਾਨ ਜਥੇ ਬੰਦਿਆਂ ਤੇ ਸੰਘਰਸ਼ੀ ਲੋਕਾਂ ਨੇ ਕਾਰਪੋਰੇਟ ਦੇ ਝੰਡੇ ਦੇ ਖਿਲਾਫ ਲੜਨਾ ਇਸ ਕਰਕੇ ਆਮ ਲੋਕਾਂ ਖਾਕੀ ਦੀ ਦੇਸ਼ ਪਰਵਾਸ ਤੇ ਕਿ ਲੋਕ ਡਰਨ ਕਿ ਇਹ ਬਈ ਬਿਨਾਂ ਵਜ੍ਹਾ ਮਾਰ ਦਿੰਦੇ ਹੁੰਦੇ ਆ ਇਸ ਕਰਕੇ ਇਹਨੂੰ ਨਰਿੰਦਰ ਦੀਪ ਤੇ ਕਤਲ ਤਕਸੀਰ ਤਰ੍ਹਾਂ ਕਰਕੇ ਪੰਜਾਬ ਦੇ ਜਿਹੜੀ ਪੁਲਸੀਆ ਸਟੇਟ ਖੜੀ ਕੀਤੀ ਆ ਉਹਦੇ ਖਿਲਾਫ ਤੇ ਲੋਕਾਂ ਨੂੰ ਨਿਰਣਾਇਕ ਲੜਾਈ ਲੜਨ ਦੇ ਲਈ ਮੈਦਾਨ ਦੇ ਵਿੱਚ ਨਿੱਤਰਨਾ ਪੈਣਾ ਉਸ ਤੋਂ ਬਿਨਾ ਗੁਜ਼ਾਰਾ ਨਹੀਂ ਕਿ ਇਹ ਬਤਾਰਾ ਹਜੇ ਰੁਕਣ ਵਾਲਾ ਨਹੀਂ ਇਹਦੇ ਖਾਤ ਲੰਮੀ ਜद्दोजਹਿਦ ਕਰਨੀ ਪੈਣੀ ਆ ਇਹਦੀਆਂ ਬੇਨਤੀਆਂ ਮੇਰਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ